ਲਓ ਜੀ, ਬੱਚੇ ਤੇ ਬਹੁਤ ਇੱਥੇ ਨਜ਼ਾਰਾ ਲੈਣ ਡੇ ਨੇ ਤੇ ਲੱਗਦਾ ਵੀ ਉਧਰ ਵੀ ਆਪਣੇ ਬੇੜੀਆਂ ਵਾਲੀ ਵੀ ਖੁੱਲ ਗਈ ਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਸਾਰਿਆਂ ਦਾ ਇੱਕ ਵਾਰ ਫੇਰ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਅਸੀਂ ਆਏ ਹਾਂ monte pora, ਮੋਂਤੇ ਲੇਕ ਵੇਖਣ ਦੇ ਲਈ। ਇੱਕ ਬਹੁਤ ਸੋਹਣੀ ਲੇਕ ਹੈ ਜਿਹਨੂੰ ਕਹਿੰਦੇ ਨੇ ਪੂਰਾ ਲੇਕ। ਤੇ ਉਹ ਸਾਹਮਣੇ ਅਸੀਂ ਲਾ ਦਿੱਤੀ ਹੈ ਗੱਡੀ ਪਾਰਕਿੰਗ ਤੇ ਅੱਗੂ ਦਾ ਹੁਣ ਸਫ਼ਰ ਹੈਗਾ ਸਾਰਾ ਪੈਦਲ ਤੇ ਚਲਦੇ ਹਾਂ। ਇਹ ਪਾਰਕਿੰਗ ਅੱਗੇ ਵੀ ਹੈਗੀ, ਪਰ ਇੱਥੇ ਜਿਨ੍ਹਾਂ ਨੇ ਆਪਣੇ ਘਰ ਲਏ ਨੇ ਨਾ ਕਿਰਾਏ ਤੇ, ਇਹ ਉਹਨਾਂ ਦੀ ਹੈ। ਪਾਰਕਿੰਗ ਹੇਠਾਂ ਸੀ ਫ੍ਰੀ, ਜਿੱਥੇ ਲੱਗ ਗਈ। ਬਾਕੀ ਮੌਸਮ ਬਹੁਤ ਸੋਹਣਾ ਅੱਜ, ਧੁੱਪ ਵੀ ਹੈ, ਪਰ ਜਿੱਥੇ ਅਸੀਂ ਆਏ ਹਾਂ ਇੱਥੇ ਟੈਂਪਰੇਚਰ 12 ਡਿਗਰੀ ਦੱਸ ਰਿਹਾ। ਆਹ ਹੈਗੀ ਆ ਵੀ ਇੱਥੇ ਦੀ ਅਪਾਰਟਮੈਂਟ। ਜੇ ਕਿਸੇ ਨੇ ਰਹਿਣਾ ਇੱਥੇ ਹਫਤਾ, 2 ਦਿਨ, 3 ਦਿਨ, ਪਹਿਲਾਂ ਬੁੱਕ ਕਰਨੇ ਪੈਂਦੇ ਨੇ ਆਨਲਾਈਨ। ਆਨਲਾਈਨ ਬੁਕਿੰਗ ਮਿਲ ਜਾਂਦੀ ਹੈ। ਬਹੁਤ ਸੋਹਣੀ ਜਗ੍ਹਾ ਹੈ। ਵੀ ਇੱਧਰ ਹੈਗੇ ਨੇ ਪਹਾੜ ਚਿੱਟੇ ਮਿੱਟੀ ਵਾਲੇ ਤੇ ਬਿਲਕੁਲ ਨਾਲ ਹੀ ਹਰੇ ਵੀ ਸ਼ੁਰੂ ਹੋ ਜਾਂਦੇ ਨੇ। ਕੁਦਰਤ ਹੈ, ਇੱਕ ਜੈਸੇ ਖਤਮ ਹੁੰਦੇ ਨੇ ਹਰੇ, ਨਾਲ ਹੀ ਮਿੱਟੀ ਵਾਲੇ ਸ਼ੁਰੂ ਹੋ ਜਾਂਦੇ ਨੇ। ਵੀ ਆਹ ਜਿਹੜੀ ਪਾਰਕਿੰਗ ਜਿਹੜੇ ਇੱਥੇ ਰਹਿੰਦੇ ਨੇ ਨਾ, ਉਹਨਾਂ ਲਈ ਹੈ। ਬਾਕੀ ਇਹ ਹੈਗੀ ਹੈ ਸੇਜੋਵੀਆ, ਜਿਹੜੀ ਕਦਰ ਉੱਪਰ ਜਾਂਦੀ ਹੈ। ਵੇਖਦੇ ਹਾਂ ਵੀ ਕੀ ਪ੍ਰਾਈਜ਼ ਨੇ ਇੱਥੇ ਸੇਜੋਵੀਆ ਦੇ, ਤੇ ਉਹਦੇ ਹਿਸਾਬ ਨਾਲ, ਨਹੀਂ ਤੇ ਫਿਰ ਤੁਰ ਕੇ ਚੱਲਾਂਗੇ, ਜੇ ਤੁਰ ਕੇ ਜਾਣ ਦਾ ਵੀ ਰਸਤਾ ਹੈਗਾ ਉੱਪਰ। ਬਹੁਤ ਸੋਹਣਾ ਉੱਪਰ ਦਾ ਵਿਊ। ਕੌਫੀ ਪੀਣ ਤੋਂ ਬਾਅਦ ਹੁਣ ਆਪਾਂ ਕਰਦੇ ਚੜ੍ਹਾਈ ਸ਼ੁਰੂ।
ਇਹ ਜ਼ਿਆਦਾਤਰ ਤੁਰ ਕੇ ਜਾਣ ਵਾਲੇ ਨੇ। ਸੈਜੋਵੀਆ ਕੋਈ ਕੋਈ ਲੈ ਰਿਹਾ। ਕ੍ਰੇਨ ਦੀ ਵੀ ਬੱਸ ਬੱਸ ਹੋਈ ਪਈ ਚੜ੍ਹਾਈ ਦੇ ਵਿੱਚ। ਪਾਣੀ ਲੈ ਕੇ ਜਾ ਰਹੇ ਨੇ ਜਿਹੜੇ ਉੱਪਰ ਰੈਸਟੋਰੈਂਟ ਵਗੈਰਾ ਬਣੇ ਨੇ ਮੇਰੇ ਖਿਆਲ 'ਚ, ਜਾਂ ਬਾਰ ਵਗੈਰਾ ਉਹਨਾਂ ਲਈ ਹੈ। ਪਰ ਇਹ ਹੈਗਾ ਚੜ੍ਹਾਈ ਸਿੱਧੀ ਹੈ। ਬੂਟ ਟਰੈਕਿੰਗ ਵਾਲੇ ਜ਼ਰੂਰੀ ਨੇ। ਲਓ ਜੀ, 10 ਮਿੰਟ ਦਾ ਰਸਤਾ ਤੁਰੇ ਆਏ ਆ। ਚੜ੍ਹਾਈ ਕਾਫੀ ਸਿੱਧੀ ਹੈ, ਪਰ ਗਰਮੀ ਨਹੀਂ ਲੱਗ ਰਹੀ। ਕਿਉਂ? ਕਿਉਂਕਿ ਉੱਪਰ ਹੈ ਹੀ 10 ਡਿਗਰੀ ਹੈ, ਧੁੱਪ ਲੱਗੀ ਹੈ, ਪਰ ਫਿਰ ਵੀ ਠੰਡ ਹੈ। ਬਈ ਉਹ ਵੇਖੋ, ਬਾਪੂ ਵੀ ਪਹੁੰਚ ਗਿਆ ਆਪਣਾ ਟਰੈਕਟਰ ਪਾਣੀ ਵਾਲਾ ਲੈ ਕੇ ਉੱਥੇ। ਬਸ ਅਸੀਂ ਵੀ ਉੱਧਰ ਹੀ ਜਾਣਾ ਹੈ। ਬਈ ਇਹ ਪਤਾ ਨਹੀਂ ਕਿੱਧਰ ਰਸਤਾ ਜਾਂਦਾ ਹੈ, ਪਰ ਆਪਾਂ ਜਾਣਾ ਹੈ ਲਾਗੋ ਵੱਲ। ਆਹ ਨਿਸ਼ਾਨ ਦਿੱਤਾ ਹੈ ਲਾਗੋ ਦਾ ਖੱਬੇ ਪਾਸੇ ਆਹ ਵਾਲਾ। ਚੜ੍ਹਾਈ ਇੱਥੇ ਵੀ ਬੜੀ ਖਤਰਨਾਕ ਹੈ। ਬਾਕੀ ਚਲੋ ਚਲਦੇ ਹਾਂ, ਵੇਖਦੇ ਹਾਂ ਉੱਪਰ ਜਾ ਕੇ ਵੀ ਕੀ ਲਾਗੋ ਦਾ ਹਿਸਾਬ ਕਿਤਾਬ ਹੈ। ਸੁਣਿਆ ਸੀ ਬੜੀ ਵਧੀਆ, ਵੇਖ ਆਨੇ ਫਿਰ ਕਿੰਨੀ ਕੁ ਵਧੀਆ। ਲੱਗਦਾ ਜੀ ਪਹੁੰਚ ਗਏ ਹਾਂ। ਹਾਂ ਬਈ, ਸਹੀ ਹੈ। ਉਹ ਸਾਹਮਣੇ ਉੱਥੇ ਆ ਰਹੀ ਸੈਜੋਵੀਆ ਹੇਠੋਂ, ਤੇ ਆਪਣੇ ਤੇ 10 ਮਿੰਟ ਹੀ ਲੱਗੇ ਨੇ ਉੱਪਰ ਆਉਣ ਦੇ। ਬਾਪੂ ਕਹਿੰਦਾ 20 ਮਿੰਟ ਲੱਗਣੇ ਨੇ, ਪਰ ਫਿਰ ਵੀ ਪਹੁੰਚ ਗਏ ਹਾਂ।
ਚੜ੍ਹਾਈ ਹੈਗੀ ਕਾਫੀ, ਪਰ ਇਹ ਹੈਗਾ ਮਜ਼ਾ ਤੁਰ ਕੇ ਆਉਣ ਦਾ। ਇਹ ਕੁਦਰਤ ਦਾ ਨਜ਼ਾਰਾ ਲੈਣਾ ਵੀ ਇੱਥੇ ਆਉਣਾ ਪੈਣਾ ਹੈ। ਬਹੁਤ ਸੋਹਣਾ ਵਿਊ ਆਉਂਦਾ ਇੱਥੋਂ, ਪਹਾੜ ਏਡੇ ਸੋਹਣੇ ਦਿਖਦੇ ਨੇ ਨਾ, ਪਰ ਉਹ ਕੈਮਰਾ ਨਹੀਂ ਕੈਚ ਕਰਦਾ ਹੈਗਾ ਜੋ ਅੱਖਾਂ ਕੈਚ ਕਰਦੀਆਂ ਨੇ। ਆਹ ਵੇਖੋ, ਬਾਪੂ ਵੀ ਪਾਣੀ ਲਾਣ ਡਿਆ। ਬਾਪੂ ਜਾਏਗਾ ਹੁਣ ਥੱਲੇ।
Vieni, tesoro. Sta aspettando che ci spostiamo, Umberto, se no non riesce a passare.
ਵੀ ਇੱਕ ਉਹ ਵੀ ਹੈਗੀ ਸੇਜੋਵੀਆ, ਉਹ ਵੀ ਹੇਠੋਂ ਆਉਂਦੀ ਏ, ਉਹ ਨਹੀਂ ਪਤਾ ਕਿਸ ਪਾਸਿਓਂ ਆਉਂਦੀ ਏ। ਬਾਕੀ ਬਹੁਤ ਸੋਹਣਾ ਇੱਥੇ ਉੱਪਰ। Monte pora. ਵੀ ਬੱਚਿਆਂ ਦੇ ਖੇਡਣ ਲਈ ਵੀ ਜਗ੍ਹਾ ਬਣੀ ਇੱਥੇ। ਕਾਫੀ ਐਕਟੀਵਿਟੀਜ਼ ਨੇ, ਸਪੋਰਟਸ, ਜੇਕਰ ਕੋਈ ਕਰਨਾ ਚਾਹਵੇ। ਇੱਧਰ ਵੀ ਬਣੀਆਂ ਨੇ ਜਗ੍ਹਾ। ਲਈ ਵੀ ਪਹੁੰਚ ਗਏ ਆਪਾਂ, ਘੁੰਮਦੇ ਹਾਂ ਇੱਥੇ ਹੁਣ ਥੋੜ੍ਹਾ ਜਿਹਾ, ਦੇਖਦੇ ਹਾਂ ਜੇਕਰ ਉੱਥੇ ਜਾਣ ਦਾ ਚਾਂਸ ਬਣਿਆ ਉੱਪਰ ਤੁਰ ਕੇ ਤੇ ਜਾਵਾਂਗੇ, ਵੇਖ ਕੇ ਆਉਂਦੇ ਹਾਂ। ਬਾਕੀ ਇੱਧਰ ਦੇਖਦੇ ਹਾਂ ਵੀ ਇੱਧਰ ਕੀ ਚੀਜ਼ ਹੈ। ਉਧਰ ਪਾਣੀ ਇਕੱਠਾ ਕੀਤਾ ਇੱਥੇ ਤੇ। ਰੈਸਟੋਰੈਂਟ ਬਣਿਆ, ਜੇ ਕਰਾਂਗੇ ਦੁਪਹਿਰ ਦਾ ਲੰਚ ਇੱਥੇ। ਬਾਕੀ ਘੁੰਮਦੇ ਹਾਂ ਉੱਪਰ, ਦੇਖਦੇ ਹਾਂ ਵੀ ਹੋਰ ਇੱਥੇ ਤੇ ਕੀ ਬਣਿਆ ਵੇਖਣ ਨੂੰ। ਤੇ ਛੋਟਾ ਜਿਹਾ ਇੱਕ ਰੈਸਟੋਰੈਂਟ ਜਿਹਾ ਬਣਾਈ ਹੈ, ਤਿਆਰੀ ਕਰ ਰਹੇ ਨੇ। ਅੱਛਾ ਜੀ, Boating ਵੀ ਕਰ ਸਕਦੇ ਹਾਂ ਆਪਾਂ ਇੱਥੇ। ਇਹ ਹੈਗਾ ਜੀ ਪੋਰਾ ਬੀਚ। ਟਾਈਮਿੰਗ ਵੀ ਲਿਖੀ, 10:30 ਖੁੱਲ੍ਹਣਾ ਹੈ, 5 ਵਜੇ ਤਾਈਂ। ਬਾਕੀ ਚਲੋ, ਜਦੋਂ ਖੁੱਲ੍ਹੇਗਾ ਕਰਾਂਗੇ ਟਰਾਈ ਇੱਥੇ। ਇਹ ਵੀ ਬਹੁਤ ਸੋਹਣੀ ਜਗ੍ਹਾ ਹੈ। ਪਾਣੀ ਇਕੱਠਾ ਕਰਕੇ ਬਣਾਇਆ ਇਹਨਾਂ ਨੇ। ਆਹ ਵਾ ਚੱਪੂ ਵੀ ਪਏ ਨੇ ਤੇ Boating ਵੀ ਕਰ ਸਕਦੇ ਹਾਂ ਆਪਾਂ, ਬਹਿ ਕੇ ਖਾ ਵੀ ਸਕਦੇ ਹਾਂ, ਵਿਚਕਾਰ ਜਗ੍ਹਾ ਬਣੀ ਹੈ। ਬਹੁਤ ਸੋਹਣੀ ਜਗ੍ਹਾ ਹੈ।
ਕਾਫੀ ਵੱਡੀ ਹੈ ਝੀਲ। ਛੋਟਾ ਜਿਹਾ ਪਾਣੀ ਇਕੱਠਾ ਕਰਕੇ ਇਹਨਾਂ ਨੇ ਬਣਾਈ ਆ ਆਪ ਹੀ। ਵੇਖੋ। ਲੋ ਜੀ, ਇੱਥੇ ਵੀ ਬੱਚਿਆਂ ਦਾ ਬਣਿਆ ਪਿਕਨਿਕ ਸਪੌਟ। ਬਹੁਤ ਸੋਹਣੀ ਜਗ੍ਹਾ ਉੱਪਰ ਆ ਬੱਚਿਆਂ ਦੇ ਖੇਡਣ ਲਈ। ਬਾਕੀ ਆ ਲਿਖਿਆ ਹੈ, ਇਹ ਹੁਣ ਪੁੱਠਾ ਦਿਸ ਰਿਹਾ, ਜੇ ਪਰਲੇ ਪਾਸੇ ਜਾ ਕੇ ਵੇਖਾਂਗੇ ਤਾਂ ਸਹੀ ਦਿਖੇਗਾ। M pora, monte pora। ਲੋ ਜੀ, ਬੱਚੇ ਤੇ ਬਹੁਤ ਇੱਥੇ ਨਜ਼ਾਰਾ ਲੈਣ ਡੇ ਨੇ ਤੇ ਲੱਗਦਾ ਵੀ ਉਧਰ ਵੀ ਆਪਣੇ ਬੇੜੀਆਂ ਵਾਲੀ ਵੀ ਖੁੱਲ ਗਈ ਏ। 10:30 ਤੋਂ ਉੱਪਰ ਹੋ ਗਏ, 11 ਵੱਜ ਗਏ ਨੇ। ਚਲਦੇ ਹਾਂ ਉਧਰ ਵੀ ਚੈੱਕ ਕਰਨ, ਬਾਅਦ ਵਿੱਚ ਜਾਂਦੇ ਹਾਂ ਉਹ ਸਾਹਮਣੇ, ਦੇਖਦੇ ਵੀ ਉੱਥੇ ਕੀ ਜੁਗਾੜ ਲਾਏ ਆ ਉਹਨਾਂ ਨੇ। ਜੇ ਤੇ ਹੈਗਾ ਬੱਚਿਆਂ ਦੇ ਇੰਜੋਏ ਕਰਨ ਲਈ ਕੁਛ ਤੇ ਬੱਚਿਆਂ ਨੂੰ ਇੰਜੋਏ ਕਰਾਉਂਦੇ ਹਾਂ ਉੱਧਰ। ਇਹ ਇਟਾਲੀਅਨ ਇੱਥੇ ਟਾਈਮ ਨਾਲ ਹੀ ਆ ਜਾਂਦੇ ਨੇ, ਬਹਿੰਦੇ ਨੇ, ਸਾਰੀ ਦਿਹਾੜੀ ਨਜ਼ਾਰਾ ਲੈਂਦੇ ਨੇ। ਠੰਡੀ ਹਵਾ ਚੱਲ ਰਹੀ ਹੈ, ਇੰਜੋਏ ਕਰ ਰਹੇ ਨੇ। ਲੱਗਦਾ ਹੈ ਖੁੱਲ ਗਈ ਹੈ। ਹਾਂ ਵੀ ਤਿਆਰੀ ਕਰਾ ਰਹੇ ਨੇ ਉੱਧਰ ਵੀ। ਇਹਦੇ ਵਿੱਚ ਮੈਂ ਪੁੱਛਿਆ ਸੀ ਅੱਗੇ, ਦੋ ਜਣਿਆਂ ਦੇ ਤੇ ਤਿੰਨ ਜਣਿਆਂ ਦੇ ਬੈਠਣ ਵਾਲੀ ਜਗ੍ਹਾ ਹੈ। ਇੱਦਾਂ ਹੀ ਹੈ, ਛੋਟੀ ਜਿਹੀ ਇਹ ਜਗ੍ਹਾ, ਇਹਦੇ ਵਿੱਚ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ, ਬੇੜੀ ਚਲਾ ਸਕਦੇ ਹੋ। ਇਹ ਹੈਗਾ ਪੋਰਾ ਬੀਚ, ਛੋਟਾ ਜਿਹਾ ਬਣਾਇਆ ਇਹਨਾਂ ਨੇ। ਇਹ ਹੈਗੀ ਇਹਨਾਂ ਦੀ ਛੋਟੀ ਜਿਹੀ ਬਾਰ। ਬਾਕੀ ਆ ਇਹਨਾਂ ਨੇ ਛੋਟੀ ਜਿਹੀ ਲਿਸਟ ਬਣਾਈ ਏ, ਆਪਣਾ ਸਮਾਨ ਵੇਚਦੇ ਨੇ, ਜਿਹਦੇ ਉੱਪਰ ਮਾਰਕਿਓ ਲੱਗਾ ਪੋਰਾ ਦਾ, monte pora ਲਿਖੇ ਆ। ਹੈਗੇ 10 ਯੂਰੋ ਨੇ ਅੱਧੇ ਘੰਟੇ ਦੇ।
ਲਓ ਜੀ, ਅਸੀਂ ਤੇ ਲੈ ਲਈ ਟਿਕਟ ਤੇ ਵੀ ਹੁਣ ਜਗ੍ਹਾ ਖਾਲੀ ਹੁੰਦੀ ਹੈ ਤੇ ਫਿਰ ਜਾਂਦੇ ਆ ਤੇ ਕਰਦੇ ਆ ਟਰਾਈ ਵੀ ਬਾਰਕੇ ਦੀ, ਵੀ ਕਿਸ ਤਰ੍ਹਾਂ ਦਾ ਹੁੰਦਾ ਹੈ, ਕਿੱਦਾਂ ਦਾ ਮਜ਼ਾ ਆਉਂਦਾ ਜਾਂ ਕੀ ਹਿਸਾਬ ਕਿਤਾਬ ਹੈ, ਦੱਸਦੇ ਆ ਤੁਹਾਨੂੰ ਵੀ। ਦੋ ਬੇੜੀਆਂ ਹੈਗੀਆਂ, ਇੱਕ ਆਪਣੀ, ਇੱਕ ਜਿਹੜਾ ਲੈ ਲੇਗਾ। ਪਾਣੀ ਕੁਝ ਜ਼ਿਆਦਾ ਡੂੰਘਾ ਵੀ ਨਹੀਂ ਹੈਗਾ, ਠੀਕ ਹੈ।
Pronto. Avanti. Bravissimo. No, ma è facile, facile.
Quando sono 15 minuti mi chiami? Sì,
Va bene.
Bye bye, tata, good bye, ਗਿਆ।
ਲਓ ਜੀ, ਇੰਜੋਏ ਕੀਤਾ ਪੂਰਾ, 1 ਘੰਟਾ ਚਲਾਈ ਬੇੜੀ, ਨਾਲ ਬੱਚਿਆਂ ਨੂੰ ਹੂਟੇ ਦਵਾਏ ਨੇ। ਤੇ ਹੁਣ ਚੱਲਦੇ ਆਂ ਅੱਗੇ, ਦੇਖਦੇ ਆਂ ਵੀ ਉਹ ਜਿਹੜਾ ਸਾਹਮਣੇ ਉਹਦਾ ਕੀ ਹਿਸਾਬ ਕਿਤਾਬ ਹੈ।
ਇਹ ਹੈਗਾ ਜੀ ਬੱਚਿਆਂ ਦਾ ਮੇਰੇ ਸ਼ੀਬੋਲੋ। ਇੱਧਰ ਦੀ ਆਟੋਮੈਟਿਕ ਉੱਪਰ ਜਾਣਾ ਹੈ ਤੇ ਦੂਜੇ ਪਾਸੇ ਹੇਠਾਂ ਜਾਣਾ ਹੈ।
Sì, perché quelli più grandi sono fatti apposta per chi deve andare insieme all'altro.
Vai, vicino alle due palette. Vai. Sì, no, scusa, così. Facciamo andare avanti prima lei, davanti a te. Il resto lasciatelo cadere dietro, che tanto si segue. Ok, questa è la moglie. L'ho persa, moglie.
Vabbè, io non ho papà. Devo fare la...
Di chi? Quale dei due? Ah, controlliamo, vabbè, controllo io. Allora, questo è quello nuovo, te lo dà magari bene, finisco queste corse, vieni avanti.
Abbiamo preso due cartine, mamma.
ਬਈ ਟਿਕਟ ਲੈ ਲਈ ਆਪਾਂ, ਤੁਹਾਨੂੰ ਰੇਟ ਦਿਖਾ ਦਿੰਦੇ ਆ, ਕੋਈ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ।
Due, io due te, papà.
Questa è la donna, la donna. Non mi ricordo qual è.
ਕਿਉਂਕਿ ਜੇਕਰ ਤੁਸੀਂ ਇੱਥੇ ਪੈਸੇ ਦੇਵੋਗੇ ਤੇ 8 ਯੂਰੋ ਦੇ ਤਿੰਨ ਨੇ। ਜੇਕਰ ਉਹ ਲੱਕੜ ਵਾਲਾ ਇੱਕ ਹੈਗਾ, ਉੱਥੇ ਜੇ ਪੈਸੇ ਦੇਵੋਗੇ ਆਟੋਮੈਟਿਕ ਤੇ ਉੱਥੇ 7 ਯੂਰੋ ਨੇ, 1 ਰੁਪਈਆ ਬਚਦਾ ਹੈ।
Quante corse vuoi fare?
ਤੇ ਵਧੀਆ ਦੇਖਦੇ ਆ, ਬੱਚੇ ਗਏ ਨੇ ਉੱਪਰ।
Risparmi qualcosa. Allora, sei corse sono 15.
Andiamo a
Tu stai qui in fondo?
Solo queste?
ਲਓ ਜੀ, ਆਪਾਂ ਤੇ ਲੈ ਲਿਆ ਆਪਣਾ ਚੰਬੇਲਾ, ਚੱਲੇ ਹਾਂ ਹੁਣ ਉੱਪਰ। ਵੇਖਦੇ ਆ ਵੀ ਕਿੱਦਾਂ ਦਾ ਮਜ਼ਾ ਆਉਂਦਾ। ਨਿਆਣੇ ਤੇ ਕਹਿੰਦੇ ਨੇ ਵੀ ਬਹੁਤ ਮਜ਼ਾ ਆਇਆ ਇਹਨਾਂ ਦੇ। ਬੰਦੇ ਨਾਲ ਗੱਲ ਕੀਤੀ ਮੈਂ, ਉਹ ਕਹਿੰਦਾ ਵੀ ਚੱਲ ਜਾ ਤੂੰ ਵੀ, ਕੋਈ ਚੱਕਰ ਨਹੀਂ।
ਲਓ ਜੀ, ਉੱਪਰ ਦਾ ਨਜ਼ਾਰਾ ਦੇਖੋ ਵੀ ਕਿੰਨਾ ਸ਼ਾਨਦਾਰ ਹੈ।
Le gambine fuori. Ok? Ce la fai a reggerti qua? Ci arrivi? Qui? Eh? Ok? Questo mettiamo qua dentro. È arrivata? No, ancora?
Two, one, and
ਚੱਲ। ਲਓ ਜੀ।
वाह, क्या सीन है! वाह, क्या सीन है!
ਵੀ ਬਹੁਤ ਮਜ਼ਾ ਆਇਆ, ਇੰਜੋਏ ਕੀਤਾ ਪੂਰਾ। ਵੀ ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਇਹਦਾ। ਹੁਣ ਛਕਦੇ ਹਾਂ ਦੁਪਹਿਰ ਦਾ ਖਾਣਾ ਤੇ ਫਿਰ ਘੜੀ ਇੰਜੋਏ ਕਰਦੇ ਹਾਂ ਇੱਥੇ, ਹੋਰ ਘੁੰਮਦੇ ਹਾਂ ਕੋਈ ਆਸੇ-ਪਾਸੇ ਹਰਿਆਲੀ ਵੇਖਦੇ ਹਾਂ, ਪਹਾੜੀ ਦੇ ਉੱਪਰ ਚੜ੍ਹ ਕੇ ਜੇ ਹੋ ਸਕਦਾ ਉੱਪਰ ਚੜ੍ਹਦੇ ਹਾਂ ਉੱਥੇ, ਤੇ ਫਿਰ ਜਾਣ ਦੀ ਤਿਆਰੀ ਕਰਦੇ ਹਾਂ ਹੇਠਾਂ। ਬਈ ਆਹ ਦੇਖੋ ਕਿੱਡੇ ਸੋਹਣੇ ਪਹਾੜ ਨੇ ਚਾਰੇ ਪਾਸੇ, ਤੇ ਜਿਸ ਤਰ੍ਹਾਂ ਕਹਿੰਦੇ ਨਹੀਂ ਹੈਗੀ ਗੋਦ। ਆਹ ਵੇਖੋ ਜੀ ਪਿੰਡ, ਪਿੰਡ ਕੀ ਬਹੁਤ ਵੱਡਾ ਸ਼ਹਿਰ ਹੀ ਲੱਗਦਾ ਜਿਹੜਾ ਐਨ ਪੂਰਾ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੈ। ਹੁਣ ਪਤਾ ਨਹੀਂ ਕੈਮਰੇ ਵਿੱਚ ਪੂਰਾ ਕਵਰ ਹੋ ਰਿਹਾ ਕਿ ਨਹੀਂ ਰਿਹਾ, ਪਰ ਆਹ ਵੇਖੋ ਬਹੁਤ ਸੋਹਣਾ ਲੱਗ ਰਿਹਾ ਇੱਥੇ ਵਿਊ। ਲੋ ਜੀ, ਆਪਾਂ ਆ ਗਏ ਹਾਂ ਹੇਠਾਂ ਜਿੱਥੋਂ ਚੱਲੇ ਸੀ, ਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ, ਬਹੁਤ ਸੋਹਣਾ, ਬੱਚਿਆਂ ਨੇ ਕਾਫੀ ਇੰਜੋਏ ਕੀਤਾ। ਤੇ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।